ਹਿੰਮਤ ਵੇਖੋ ਇਸ ਮਨਚਲੇ ਦੀ, ਸਕੂਲ ਪੜ੍ਹਨ ਜਾ ਰਹੀ ਨਾਬਾਲਗ ਕੁੜੀ ਦੀ ਕਲਾਈ ਫੜ ਕੇ ਉਸ ਨੂੰ ਖਿੱਚਿਆ ਗਿਆ, ਜ਼ਬਰਦਸਤੀ ਕੀਤੀ ਜਾ ਰਹੀ ਹੈ। ਯੂਪੀ ਦੇ ਵਿੱਚ ਧੀਆਂ ਕਿਤੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਵੀਡੀਓ ਇਸ ਨੂੰ ਸਾਫ਼ ਬਿਆਨ ਕਰਦੀ ਹੈ। ਦਿਨ ਦਿਹਾੜੇ ਜਿਹੜਾ ਮੁੰਡਾ ਹੈ ਕੁੜੀਆਂ ਨੂੰ ਕਿਸ ਤਰੀਕੇ ਦੇ ਨਾਲ ਛੇੜਦਾ ਨਜ਼ਰ ਆ ਰਿਹਾ। ਕੁੜੀ ਜਿਹੜੀ ਹੈ ਸਕੂਲ ਪੜ੍ਹਨੇ ਜਾ ਰਹੀ ਸੀ, ਪਰ ਅੱਜ ਵੀ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕ ਨੇ ਘਟੀਆ ਮਾਨਸਿਕਤਾ ਵਾਲੇ, ਸਕੂਲ ਪੜ੍ਹਨੇ ਜਾ ਰਹੀਆਂ ਕੁੜੀਆਂ ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ।
ज्यादा दूर न करिए बाबू, नहीं फाड़ जाई।
अरे कहाँ तोर बंचू जबरदस्ती ले जाता। अरे यार।
ਹਿੰਮਤ ਵੇਖੋ ਇਸ ਮਨਚਲੇ ਦੀ, ਸਕੂਲ ਪੜ੍ਹਨ ਜਾ ਰਹੀ ਨਾਬਾਲਗ ਕੁੜੀ ਦੀ ਕਲਾਈ ਫੜ ਕੇ ਉਸ ਨੂੰ ਖਿੱਚਿਆ ਗਿਆ, ਜ਼ਬਰਦਸਤੀ ਕੀਤੀ ਜਾ ਰਹੀ ਹੈ। ਯੂਪੀ ਦੇ ਵਿੱਚ ਧੀਆਂ ਕਿਤੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਵੀਡੀਓ ਇਸ ਨੂੰ ਸਾਫ਼ ਬਿਆਨ ਕਰਦੀ ਹੈ। ਦਿਨ ਦਿਹਾੜੇ ਜਿਹੜਾ ਮੁੰਡਾ ਹੈ ਕੁੜੀਆਂ ਨੂੰ ਕਿਸ ਤਰੀਕੇ ਦੇ ਨਾਲ ਛੇੜਦਾ ਨਜ਼ਰ ਆ ਰਿਹਾ। ਕੁੜੀ ਜਿਹੜੀ ਹੈ ਸਕੂਲ ਪੜ੍ਹਨੇ ਜਾ ਰਹੀ ਸੀ, ਪਰ ਅੱਜ ਵੀ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕ ਨੇ ਘਟੀਆ ਮਾਨਸਿਕਤਾ ਵਾਲੇ, ਸਕੂਲ ਪੜ੍ਹਨੇ ਜਾ ਰਹੀਆਂ ਕੁੜੀਆਂ ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ।
ज्यादा दूर न करिए बाबू, नहीं फाड़ जाई।
अरे कहाँ तोर बंचू जबरदस्ती ले जाता। अरे यार।
ਹਿੰਮਤ ਵੇਖੋ ਇਸ ਮਨਚਲੇ ਦੀ, ਸਕੂਲ ਪੜ੍ਹਨ ਜਾ ਰਹੀ ਨਾਬਾਲਗ ਕੁੜੀ ਦੀ ਕਲਾਈ ਫੜ ਕੇ ਉਸ ਨੂੰ ਖਿੱਚਿਆ ਗਿਆ, ਜ਼ਬਰਦਸਤੀ ਕੀਤੀ ਜਾ ਰਹੀ ਹੈ। ਯੂਪੀ ਦੇ ਵਿੱਚ ਧੀਆਂ ਕਿਤੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਵੀਡੀਓ ਇਸ ਨੂੰ ਸਾਫ਼ ਬਿਆਨ ਕਰਦੀ ਹੈ। ਦਿਨ ਦਿਹਾੜੇ ਜਿਹੜਾ ਮੁੰਡਾ ਹੈ ਕੁੜੀਆਂ ਨੂੰ ਕਿਸ ਤਰੀਕੇ ਦੇ ਨਾਲ ਛੇੜਦਾ ਨਜ਼ਰ ਆ ਰਿਹਾ। ਕੁੜੀ ਜਿਹੜੀ ਹੈ ਸਕੂਲ ਪੜ੍ਹਨੇ ਜਾ ਰਹੀ ਸੀ, ਪਰ ਅੱਜ ਵੀ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕ ਨੇ ਘਟੀਆ ਮਾਨਸਿਕਤਾ ਵਾਲੇ, ਸਕੂਲ ਪੜ੍ਹਨੇ ਜਾ ਰਹੀਆਂ ਕੁੜੀਆਂ ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ।
ज्यादा दूर न करिए बाबू, नहीं फाड़ जाई।
अरे कहाँ तोर बंचू जबरदस्ती ले जाता। अरे यार।
ਹਿੰਮਤ ਵੇਖੋ ਇਸ ਮਨਚਲੇ ਦੀ, ਸਕੂਲ ਪੜ੍ਹਨ ਜਾ ਰਹੀ ਨਾਬਾਲਗ ਕੁੜੀ ਦੀ ਕਲਾਈ ਫੜ ਕੇ ਉਸ ਨੂੰ ਖਿੱਚਿਆ ਗਿਆ, ਜ਼ਬਰਦਸਤੀ ਕੀਤੀ ਜਾ ਰਹੀ ਹੈ। ਯੂਪੀ ਦੇ ਵਿੱਚ ਧੀਆਂ ਕਿਤੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਵੀਡੀਓ ਇਸ ਨੂੰ ਸਾਫ਼ ਬਿਆਨ ਕਰਦੀ ਹੈ। ਦਿਨ ਦਿਹਾੜੇ ਜਿਹੜਾ ਮੁੰਡਾ ਹੈ ਕੁੜੀਆਂ ਨੂੰ ਕਿਸ ਤਰੀਕੇ ਦੇ ਨਾਲ ਛੇੜਦਾ ਨਜ਼ਰ ਆ ਰਿਹਾ। ਕੁੜੀ ਜਿਹੜੀ ਹੈ ਸਕੂਲ ਪੜ੍ਹਨੇ ਜਾ ਰਹੀ ਸੀ, ਪਰ ਅੱਜ ਵੀ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕ ਨੇ ਘਟੀਆ ਮਾਨਸਿਕਤਾ ਵਾਲੇ, ਸਕੂਲ ਪੜ੍ਹਨੇ ਜਾ ਰਹੀਆਂ ਕੁੜੀਆਂ ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ।
ज्यादा दूर न करिए बाबू, नहीं फाड़ जाई।
अरे कहाँ तोर बंचू जबरदस्ती ले जाता।
अरे यार।
ਹਿੰਮਤ ਵੇਖੋ ਇਸ ਮਨਚਲੇ ਦੀ, ਸਕੂਲ ਪੜਨ ਜਾ ਰਹੀ ਨਾਬਾਲਗ ਕੁੜੀ ਦੀ ਕਲਾਈ ਫੜ ਕੇ ਉਸ ਨੂੰ ਖਿੱਚਿਆ ਗਿਆ, ਜ਼ਬਰਦਸਤੀ ਕੀਤੀ ਜਾ ਰਹੀ ਹੈ। ਯੂਪੀ ਦੇ ਵਿੱਚ ਧੀਆਂ ਕਿਤੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਵੀਡੀਓ ਇਸ ਨੂੰ ਸਾਫ਼ ਬਿਆਨ ਕਰਦੀ ਹੈ। ਦਿਨ ਦਿਹਾੜੇ ਜਿਹੜਾ ਮੁੰਡਾ ਹੈ ਕੁੜੀਆਂ ਨੂੰ ਕਿਸ ਤਰੀਕੇ ਦੇ ਨਾਲ ਛੇੜਦਾ ਨਜ਼ਰ ਆ ਰਿਹਾ। ਕੁੜੀ ਜਿਹੜੀ ਹੈ ਸਕੂਲ ਪੜ੍ਹਨੇ ਜਾ ਰਹੀ ਸੀ, ਪਰ ਅੱਜ ਵੀ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕ ਨੇ ਘਟੀਆ ਮਾਨਸਿਕਤਾ ਵਾਲੇ, ਸਕੂਲ ਪੜ੍ਹਨੇ ਜਾ ਰਹੀਆਂ ਕੁੜੀਆਂ ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ।
ज्यादा दूर न करिए बाबू, नहीं फाड़ जाई।
अरे कहाँ बानी तोर बहन जबरदस्ती ले जाता। अरे।